ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਸਬਰੀਮਾਲਾ ਯਾਤਰਾ ਲਈ ਕੇਰਲ ਦੇ ਪ੍ਰਮਾਦਮ ਪਹੁੰਚੇ ਸਨ, ਪਰ ਉਹਨਾਂ ਨਾਲ ਇੱਕ ਐਸੀ ਘਟਨਾ ਵਾਪਰੀ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਉਹਨਾਂ ਦੇ ਹੈਲੀਕਾਪਟਰ ਨਾਲ ਇਹ ਘਟਨਾ ਵਾਪਰੀ। ਰਾਸ਼ਟਰਪਤੀ ਦੇ ਹੈਲੀਕਾਪਟਰ ਨੇ ਪ੍ਰਮਾਦਮ ਸਥਿਤ ਨਵੇਂ ਰਾਜੀਵ ਗਾਂਧੀ ਇੰਡੋਰ ਸਟੇਡੀਅਮ ਹੈਲੀਪੈਡ 'ਤੇ ਉਤਰਦੇ ਸਮੇਂ ਖੱਡੇ ਵਿੱਚ ਫਸ ਜਾਣ ਦੀ ਇਹ ਖਬਰ ਸਾਨੂੰ ਮਿਲਦੀ ਹੈ। ਇਸ ਮਾਮਲੇ ਦੌਰਾਨ ਹੈਲੀਕਾਪਟਰ ਨੂੰ ਪੁਲਿਸ ਅਤੇ ਅੱਗ ਬੁਝਾਊ ਵਿਭਾਗ ਦੇ ਕਰਮਚਾਰੀਆਂ ਨੇ ਸੁਰੱਖਿਅਤ ਤਰੀਕੇ ਨਾਲ ਬਾਹਰ ਕੱਢਿਆ। ਘਟਨਾ ਸਥਾਨ 'ਤੇ ਕਿਸੇ ਕਿਸਮ ਦੀ ਜਾਨ ਮਾਲ ਦੀ ਹਾਨੀ ਦੀ ਖਬਰ ਨਹੀਂ ਮਿਲੀ ਹੈ ਹਾਲੇ ਤੱਕ। ਰਾਸ਼ਟਰਪਤੀ ਮੁਰਮੂ ਸਬਰੀਮਾਲਾ ਯਾਤਰਾ 'ਤੇ ਜਾ ਰਹੇ ਸਨ। ਹੈਲੀਕਾਪਟਰ ਦੇ ਹੈਲੀਪੈਡ 'ਤੇ ਉਤਰਦੇ ਸਮੇਂ ਖੱਡੇ ਵਿੱਚ ਫਸ ਜਾਣ ਦੇ ਕਾਰਨ ਇਹ ਘਟਨਾ ਵਾਪਰੀ ਸੀ। ਇਸ ਤੋਂ ਬਾਅਦ ਰਾਸ਼ਟਰਪਤੀ ਦਾ ਕਾਫਲਾ ਸੜਕ ਰਾਹੀਂ ਪੰਬਾ ਲਈ ਰਵਾਨਾ ਹੋ ਗਿਆ। ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਹੈ ਕਿ ਹੈਲੀਕਾਪਟਰ ਨੂੰ ਉਤਰਨ ਲਈ ਆਖਰੀ ਸਮੇਂ 'ਤੇ ਜਗ੍ਹਾ ਤੈਅ ਕੀਤੀ ਗਈ ਸੀ। ਹੈਲੀਪੈਡ ਮੰਗਲਵਾਰ ਦੀ ਦੇਰ ਰਾਤ ਨੂੰ ਬਣਾਇਆ ਗਿਆ ਸੀ ਅਤੇ ਪੂਰੀ ਤਰ੍ਹਾਂ ਸੁੱਕਿਆ ਨਹੀਂ ਸੀ। ਜਦ ਹੈਲੀਕਾਪਟਰ ਲੈਂਡ ਹੋਇਆ ਤਾਂ ਉਸ ਦੇ ਭਾਰੀ ਵਜ਼ਨ ਕਾਰਨ ਹੈਲੀਪੈਡ ਵਿੱਚ ਧੱਸ ਜਾਣ ਦਾ ਖ਼ਤਰਾ ਹੋਇਆ ਸੀ। ਅਧਿਕਾਰੀ ਨੇ ਇਹ ਵੀ ਦੱਸਿਆ ਹੈ ਕਿ ਸਥਾਨਕ ਕਰਮਚਾਰੀ ਅਤੇ ਐਮਰਜੈਂਸੀ ਟੀਮ ਤੁਰੰਤ ਘਟਨਾ ਸਥਾਨ 'ਤੇ ਪਹੁੰਚ ਗਈ ਸੀ ਅਤੇ ਹੈਲੀਕਾਪਟਰ ਨੂੰ ਸੁਰੱਖਿਅਤ ਤਰੀਕੇ ਨਾਲ ਬਾਹਰ ਕੱਢਿਆ ਸੀ। ਰਾਸ਼ਟਰਪਤੀ ਨੂੰ ਕੋਈ ਅਸੁਵਿਧਾ ਨਹੀਂ ਹੋਈ। ਸਬਰੀਮਾਲਾ ਯਾਤਰਾ ਸੰਬੰਧੀ ਰਾਸ਼ਟਰਪਤੀ ਮੁਰਮੂ ਦੇ ਦੌਰੇ ਨੂੰ ਲੈ ਕੇ ਸੁਰੱਖਿਆ ਕਾਫੀ ਕਸਰਤ ਨਾਲ ਬੰਨ੍ਹੀ ਗਈ ਹੈ। ਇਸ ਘਟਨਾ ਤੋਂ ਬਾਅਦ ਸਥਾਨਕ ਅਧਿਕਾਰੀਆਂ ਨੇ ਵੀ ਹਵਾਈ ਸਫ਼ਰ ਸੁਰੱਖਿਆ ਪ੍ਰੋਟੋਕੋਲ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ। ਸਥਾਨਕ ਮੀਡੀਆ ਅਤੇ ਲੋਕਾਂ ਨੇ ਵੀ ਇਸ ਘਟਨਾ ਨੂੰ ਤੇਜ਼ੀ ਨਾਲ ਕਵਰ ਕੀਤਾ। ਜਦ ਰਾਸ਼ਟਰਪਤੀ ਦੀ ਸੜਕ ਯਾਤਰਾ ਲਈ ਰਵਾਨਾ ਹੋਈ, ਉਸ ਸਮੇਂ ਸਥਾਨਕ ਲੋਕਾਂ ਨੇ ਵੀ ਉਹਨਾਂ ਨੂੰ ਸਨਮਾਨਿਤ ਸਵਾਗਤ ਦਿੱਤਾ ਗਿਆ ਸੀ। ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਸਬਰੀਮਾਲਾ ਯਾਤਰਾ ਲਈ ਕੇਰਲ ਦੇ ਪ੍ਰਮਾਦਮ ਪਹੁੰਚੇ ਸਨ, ਪਰ ਉਹਨਾਂ ਨਾਲ ਇੱਕ ਐਸੀ ਘਟਨਾ ਵਾਪਰੀ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਉਹਨਾਂ ਦੇ ਹੈਲੀਕਾਪਟਰ ਨਾਲ ਇਹ ਘਟਨਾ ਵਾਪਰੀ। ਰਾਸ਼ਟਰਪਤੀ ਦੇ ਹੈਲੀਕਾਪਟਰ ਨੇ ਪ੍ਰਮਾਦਮ ਸਥਿਤ ਨਵੇਂ ਰਾਜੀਵ ਗਾਂਧੀ ਇੰਡੋਰ ਸਟੇਡੀਅਮ ਹੈਲੀਪੈਡ 'ਤੇ ਉਤਰਦੇ ਸਮੇਂ ਖੱਡੇ ਵਿੱਚ ਫਸ ਜਾਣ ਦੀ ਇਹ ਖਬਰ ਸਾਨੂੰ ਮਿਲਦੀ ਹੈ। ਇਸ ਮਾਮਲੇ ਦੌਰਾਨ ਹੈਲੀਕਾਪਟਰ ਨੂੰ ਪੁਲਿਸ ਅਤੇ ਅੱਗ ਬੁਝਾਊ ਵਿਭਾਗ ਦੇ ਕਰਮਚਾਰੀਆਂ ਨੇ ਸੁਰੱਖਿਅਤ ਤਰੀਕੇ ਨਾਲ ਬਾਹਰ ਕੱਢਿਆ। ਘਟਨਾ ਸਥਾਨ 'ਤੇ ਕਿਸੇ ਕਿਸਮ ਦੀ ਜਾਨ ਮਾਲ ਦੀ ਹਾਨੀ ਦੀ ਖਬਰ ਨਹੀਂ ਮਿਲੀ ਹੈ ਹਾਲੇ ਤੱਕ। ਰਾਸ਼ਟਰਪਤੀ ਮੁਰਮੂ ਸਬਰੀਮਾਲਾ ਯਾਤਰਾ 'ਤੇ ਜਾ ਰਹੇ ਸਨ। ਹੈਲੀਕਾਪਟਰ ਦੇ ਹੈਲੀਪੈਡ 'ਤੇ ਉਤਰਦੇ ਸਮੇਂ ਖੱਡੇ ਵਿੱਚ ਫਸ ਜਾਣ ਦੇ ਕਾਰਨ ਇਹ ਘਟਨਾ ਵਾਪਰੀ ਸੀ। ਇਸ ਤੋਂ ਬਾਅਦ ਰਾਸ਼ਟਰਪਤੀ ਦਾ ਕਾਫਲਾ ਸੜਕ ਰਾਹੀਂ ਪੰਬਾ ਲਈ ਰਵਾਨਾ ਹੋ ਗਿਆ। ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਹੈ ਕਿ ਹੈਲੀਕਾਪਟਰ ਨੂੰ ਉਤਰਨ ਲਈ ਆਖਰੀ ਸਮੇਂ 'ਤੇ ਜਗ੍ਹਾ ਤੈਅ ਕੀਤੀ ਗਈ ਸੀ। ਹੈਲੀਪੈਡ ਮੰਗਲਵਾਰ ਦੀ ਦੇਰ ਰਾਤ ਨੂੰ ਬਣਾਇਆ ਗਿਆ ਸੀ ਅਤੇ ਪੂਰੀ ਤਰ੍ਹਾਂ ਸੁੱਕਿਆ ਨਹੀਂ ਸੀ। ਜਦ ਹੈਲੀਕਾਪਟਰ ਲੈਂਡ ਹੋਇਆ ਤਾਂ ਉਸ ਦੇ ਭਾਰੀ ਵਜ਼ਨ ਕਾਰਨ ਹੈਲੀਪੈਡ ਵਿੱਚ ਧੱਸ ਜਾਣ ਦਾ ਖ਼ਤਰਾ ਹੋਇਆ ਸੀ। ਅਧਿਕਾਰੀ ਨੇ ਇਹ ਵੀ ਦੱਸਿਆ ਹੈ ਕਿ ਸਥਾਨਕ ਕਰਮਚਾਰੀ ਅਤੇ ਐਮਰਜੈਂਸੀ ਟੀਮ ਤੁਰੰਤ ਘਟਨਾ ਸਥਾਨ 'ਤੇ ਪਹੁੰਚ ਗਈ ਸੀ ਅਤੇ ਹੈਲੀਕਾਪਟਰ ਨੂੰ ਸੁਰੱਖਿਅਤ ਤਰੀਕੇ ਨਾਲ ਬਾਹਰ ਕੱਢਿਆ ਸੀ। ਰਾਸ਼ਟਰਪਤੀ ਨੂੰ ਕੋਈ ਅਸੁਵਿਧਾ ਨਹੀਂ ਹੋਈ। ਸਬਰੀਮਾਲਾ ਯਾਤਰਾ ਸੰਬੰਧੀ ਰਾਸ਼ਟਰਪਤੀ ਮੁਰਮੂ ਦੇ ਦੌਰੇ ਨੂੰ ਲੈ ਕੇ ਸੁਰੱਖਿਆ ਕਾਫੀ ਕਸਰਤ ਨਾਲ ਬੰਨ੍ਹੀ ਗਈ ਹੈ। ਇਸ ਘਟਨਾ ਤੋਂ ਬਾਅਦ ਸਥਾਨਕ ਅਧਿਕਾਰੀਆਂ ਨੇ ਵੀ ਹਵਾਈ ਸਫ਼ਰ ਸੁਰੱਖਿਆ ਪ੍ਰੋਟੋਕੋਲ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ। ਸਥਾਨਕ ਮੀਡੀਆ ਅਤੇ ਲੋਕਾਂ ਨੇ ਵੀ ਇਸ ਘਟਨਾ ਨੂੰ ਤੇਜ਼ੀ ਨਾਲ ਕਵਰ ਕੀਤਾ। ਜਦ ਰਾਸ਼ਟਰਪਤੀ ਸੜਕ ਯਾਤਰਾ ਲਈ ਰਵਾਨਾ ਹੋਈ, ਉਸ ਸਮੇਂ ਸਥਾਨਕ ਲੋਕਾਂ ਨੇ ਵੀ ਉਹਨਾਂ ਨੂੰ ਸਨਮਾਨਿਤ ਸਵਾਗਤ ਦਿੱਤਾ ਗਿਆ ਸੀ।